ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਬੱਚੇ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਘਰਾਂ 'ਚੋਂ ਨਸ਼ੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਬੱਚੇ ਆਗਿਆਕਾਰ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਪ੍ਰਭੂ ਬਿਮਾਰ ਹੈ, ਪਰ ਮੰਜਿਆਂ ਤੇ ਪਏ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਮਣਕੇ ਹਿੱਲੇ ਪ੍ਰਭੂ, ਜੋ ਹੱਡੀਆਂ ਪ੍ਰਭੂ ਟੁੱਟੀਆਂ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਜੁੜ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਪੇਟ ਨੂੰ ਛੂਓ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਦੀਆਂ ਰਸੌਲੀਆਂ ਪੱਥਰੀਆਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਵਰ। ਪਾਕ ਰੂਹ ਤੇਰਾ ਸਵਾਗਤ ਕਰਦੇ ਹੈ, ਓ ਪਵਿੱਤਰ ਆਤਮਾ ਤੇਰਾ ਸਵਾਗਤ ਕਰਦੇ ਹੈ। ਅਸੀਂ ਆਪਣੇ ਘਰਾਂ 'ਚ ਤੇਰਾ ਸਵਾਗਤ ਕਰਦੇ ਹੈ, ਆਪਣੀ ਚਰਚ 'ਚ ਤੇਰਾ ਸਵਾਗਤ ਕਰਦੇ ਹੈ। ਆਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪਾਕ ਰੂਹ ਛੂ ਲਓ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹ ਤੇਰੇ ਚੁਣੇ ਹੋਏ ਲੋਕ ਆ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ, ਉਹ ਤੇਰਾ ਅਣਦੇਖਿਆ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਹਰ ਇੱਕ ਬਿਮਾਰੀਆਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਇਹ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਬੱਚੇ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਘਰਾਂ 'ਚੋਂ ਨਸ਼ੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਬੱਚੇ ਆਗਿਆਕਾਰ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਪ੍ਰਭੂ ਬਿਮਾਰ ਹੈ, ਪਰ ਮੰਜਿਆਂ ਤੇ ਪਏ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਮਣਕੇ ਹਿੱਲੇ ਪ੍ਰਭੂ, ਜੋ ਹੱਡੀਆਂ ਪ੍ਰਭੂ ਟੁੱਟੀਆਂ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਜੁੜ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਪੇਟ ਨੂੰ ਛੂਓ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਦੀਆਂ ਰਸੌਲੀਆਂ ਪੱਥਰੀਆਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਜੇ ਉਹਨਾਂ ਦੇ ਰਸਤੇ ਬੰਦ ਹੋਏ ਆ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੇ ਨਾਂ ਦੇ ਵਿੱਚ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ, ਉਹ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਜੀਵਨਾਂ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਨਵਿਆਂ ਘਰਾਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ, ਨਵੀਆਂ ਗੱਡੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਹੱਥ ਛੋਟਾ ਨਹੀਂ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਤੇਰਾ ਹੱਥ ਉਹੀ ਹੈ ਪ੍ਰਭੂ ਜੀ, ਹੁਣ ਵੀ ਕਰ ਸਕਦਾ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ।
ਹਰ ਇੱਕ ਦੀ ਸਮੱਸਿਆ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੀਆਂ ਬਿਮਾਰੀਆਂ ਛੱਡ ਕੇ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ 'ਚੋਂ ਜਾਦੂ ਟੂਣੇ ਛੱਡ ਕੇ ਚਲੇ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਸ਼ੈਤਾਨੀ ਤਾਕਤਾਂ ਤੰਗ ਪਰੇਸ਼ਾਨ ਕਰਦੀਆਂ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਪ੍ਰਭੂ ਜੀ। ਬੋਲੋ ਪਾਕ ਰੂਹ, ਮੈਂ ਆਪਕੇ ਕੋਲ ਚੌਕਸੀ ਨਾਲ ਆਵਾਂਗੀ। ਪਾਕ ਰੂਹ, ਮੈਂ ਸਮਝ ਨਾਲ ਆਪਕੇ ਪਾਸ ਆਵਾਂਗੀ। ਪਾਕ ਰੂਹ ਜੀ, ਆਪਕਾ ਰਸਤਾ ਨਾਜ਼ੁਕ ਹੈ। ਪਾਕ ਰੂਹ ਜੀ, ਮੈਂ ਆਪਕੋ ਨਿਰਾਸ਼ ਨਹੀਂ ਕਰਾਂਗੀ। ਪਾਕ ਰੂਹ ਜੀ, ਮੈਂ ਆਪਕੋ ਉਦਾਸ ਨਹੀਂ ਕਰਾਂਗੀ। ਪਾਕ ਰੂਹ ਜੀ, ਆਪਕੇ ਸਾਥ
आपके साथ रिश्ता ਗਹਿਰਾ ਰਿਸ਼ਤਾ ਰੱਖੂੰਗੀ, ਗਹਿਰਾ ਰਿਸ਼ਤਾ ਰੱਖਾਂਗੀ।
ਰਿਸ਼ਤਾ ਗਹਿਰਾ ਰਿਸ਼ਤਾ ਰੱਖੂੰਗੀ, ਗਹਿਰਾ ਰਿਸ਼ਤਾ ਰੱਖਾਂਗੀ। ਪਰਮੇਸ਼ਵਰ ਜੀ, ਮੈਂ ਆਪਕੇ ਸਾਥ ਇਕਜੁੱਟ ਹਾਂ।
ਪਰਮੇਸ਼ਰ ਜੀ, ਮੈਂ ਆਪਕੇ ਇਕਜੁੱਟ ਹਾਂ।
ਪਾਕ ਰੂਹ ਜੀ, ਮੈਂ ਆਪਕੇ ਸਾਥ ਇਕਜੁੱਟ ਹਾਂ।
ਪਾਕ ਰੂਹ ਜੀ, ਮੈਂ ਆਪਕੇ ਸਾਥ ਇਕਜੁੱਟ ਹਾਂ।
ਮੈਂ ਕਦੇ ਨਿਰਾਸ਼ ਨਹੀਂ ਕਰਾਂਗੀ, ਮੈਂ ਕਦੇ ਉਦਾਸ ਨਹੀਂ ਕਰਾਂਗੀ।
ਮੈਂ ਕਦੇ ਨਿਰਾਸ਼ ਨਹੀਂ ਮੈਂ ਕਦੇ ਉਦਾਸ ਨਹੀਂ।
ਪਾਕ ਰੂਹ ਜੀ, ਮੈਂ ਤੈਨੂੰ ਆਪਣੇ ਜੀਵਨ ਵਿੱਚ ਵੇਖਣਾ ਚਾਹੁੰਦੀ ਐ।
ਮੈਂ ਤੈਨੂੰ ਆਪਦੇ ਜੀਵਨ ਵਿੱਚ ਵੇਖਣਾ।
ਪਾਕ ਰੂਹ ਮੇਰੇ ਘਰ ਵਿੱਚ ਆ, ਮੇਰੇ ਦਿਲ ਵਿੱਚ ਆ, ਮੇਰੇ ਬੱਚਿਆਂ ਦੀ ਜ਼ਿੰਦਗੀ 'ਚ ਆ, ਮੇਰੇ ਕਾਰੋਬਾਰ 'ਚ ਆ।
ਪਾਕ ਰੂਹ ਮੇਰੇ ਘਰ ਵਿੱਚ, ਮੇਰੇ ਦਿਲ ਵਿੱਚ, ਮੇਰੇ ਬੱਚਿਆਂ ਦੀ ਜ਼ਿੰਦਗੀ 'ਚ, ਮੇਰੇ ਕਾਰੋਬਾਰ 'ਚ।
ਪਾਕ ਰੂਹ ਜੀ, ਮੈਂ ਤੇਰੇ ਨਾਲ ਇਕਜੁੱਟ ਰਹਾਂਗੀ।
ਪਾਕ ਰੂਹ ਜੀ, ਮੈਂ ਤੇਰੇ ਨਾਲ ਇਕਜੁੱਟ।
ਪਿਤਾ, ਪੁੱਤਰ, ਪਵਿੱਤਰ ਆਤਮਾ ਨਾਲ ਇਕਜੁੱਟ ਰਹਾਂਗੀ।
ਮੈਂ ਪਵਿੱਤਰ ਆਤਮਾ ਨਾਲ ਇਕਜੁੱਟ ਰਹਾਂਗੀ।
ਪਰਮੇਸ਼ਰ ਨਾਲ ਇਕਜੁੱਟ ਰਹਾਂਗੀ।
ਪਰਮੇਸ਼ਰ ਨਾਲ।
ਮੈਂ ਆਪਣੇ ਅਗੂਏ ਨਾਲ ਇਕਜੁੱਟ ਰਹਾਂਗੀ।
ਮੈਂ ਆਪਦੇ
ਮੈਂ ਆਪਣੇ ਪਰਿਵਾਰ ਨਾਲ ਇਕਜੁੱਟ ਰਹਾਂਗੀ।
ਆਪਣੇ ਪਰਿਵਾਰ,
ਮੈਂ ਆਪਣੇ ਬੱਚਿਆਂ ਨਾਲ ਇਕਜੁੱਟ ਰਹਾਂਗੀ।
ਬੱਚਿਆਂ ਨਾਲ ਇਕਜੁੱਟ।
ਮੈਂ ਆਪਣੀ ਕਲੀਸਿਆ ਨਾਲ ਇਕਜੁੱਟ ਰਹਾਂਗੀ।
ਆਪਣੀ ਕਲੀਸਿਆ ਨਾਲ।
ਪਾਕ ਰੂਹ ਜੀ, ਮੇਰੇ ਅੰਦਰ ਆ, ਮੈਨੂੰ ਚੱਲਣਾ ਸਿਖਾ, ਮੈਨੂੰ ਜੀਣਾ ਸਿਖਾ, ਮੈਨੂੰ ਬੋਲਣਾ ਸਿਖਾ।
ਮੈਨੂੰ ਚੱਲਣਾ, ਮੈਨੂੰ ਜੀਣਾ, ਮੈਨੂੰ ਬੋਲਣਾ।
ਪਾਕ ਰੂਹ ਜੀ, ਮੇਰੇ ਅੰਦਰ ਆ, ਮੇਰੇ ਘਰ ਵਿੱਚ ਆ, ਮੇਰੇ ਬੱਚਿਆਂ ਦੀ ਜ਼ਿੰਦਗੀ 'ਚ ਆ।
ਮੇਰੇ ਅੰਦਰ, ਮੇਰੇ ਘਰ ਵਿੱਚ, ਬੱਚਿਆਂ ਦੀ ਜ਼ਿੰਦਗੀ,
ਮੇਰੇ ਬੱਚਿਆਂ ਨੂੰ ਆਗਿਆਕਾਰ ਬਣਾ, ਮੇਰੇ ਬੱਚਿਆਂ ਨੂੰ ਆਗਿਆਕਾਰ ਬਣਾ।
ਮੇਰੇ ਆਗਿਆਕਾਰ, ਬੱਚਿਆਂ ਨੂੰ ਆਗਿਆਕਾਰ।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਰ।
ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਪਾਕ ਰੂਹ ਤੁਹਾਨੂੰ ਅੰਗੀਕਾਰ ਕੀਤਾ ਹਰ ਇੱਕ ਜਾਣੇ ਨੇ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਇਹਨਾਂ ਤੋਂ ਵੱਖ ਨਾ ਹੋਵੋ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਦੇ ਦਿਲ ਦੇ ਵਿੱਚ ਆਓ, ਹਰ ਇੱਕ ਦੇ ਘਰ ਦੇ ਵਿੱਚ ਜਾਓ ਮੇਰੇ ਪਿਤਾ ਪਰਮੇਸ਼ਰ ਜੀ। ਪਾਕ ਰੂਹ, ਸੱਚਮੁੱਚ ਅਸੀਂ ਤੇਰੇ ਬਿਨਾਂ ਕੁਛ ਵੀ ਨਹੀਂ ਪਾਕ ਰੂਹ, ਅਸੀਂ ਤੇਰੇ ਬਿਨਾਂ ਕੁਛ ਵੀ ਨਹੀਂ ਪਾਕ ਰੂਹ। ਸੱਚਮੁੱਚ ਜਿਹਦੀ ਜ਼ਿੰਦਗੀ 'ਚ ਤੂੰ ਹੈ ਮੇਰੇ ਪਿਤਾ ਪਰਮੇਸ਼ਰ ਜੀ, ਉੱਥੇ ਵੱਡੇ ਵੱਡੇ ਕੰਮ ਹੁੰਦੇ ਆ ਮੇਰੇ ਪਿਤਾ ਪਰਮੇਸ਼ਰ ਜੀ, ਉੱਥੇ ਗਵਾਹੀਆਂ ਬਣਦੀਆਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਜੋ ਅੱਜ ਬੀਜ ਬੀਜੇ ਆ ਮੇਰੇ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਪ੍ਰਭੂ, ਇਹਨਾਂ ਦੀ ਕਮਾਈ 'ਚ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਜੋ ਅੱਜ ਪ੍ਰਭੂ ਅਸੀਂ ਰੂਹ ਔਰ ਸੱਚਾਈ ਨਾਲ ਤੇਰੀ ਆਰਾਧਨਾ ਕੀਤੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਵਚਨ ਪੜ੍ਹਿਆ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਹੋਰ ਬੁੱਧੀ ਤੇ ਗਿਆਨ ਦਿਓ ਮੇਰੇ ਪਿਤਾ ਪਰਮੇਸ਼ਰ ਜੀ, ਹੋਰ ਇਸਤੇਮਾਲ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਪ੍ਰਭੂ ਮੈਂ ਆਪਣੇ ਆਪ ਨੂੰ, ਆਪਣੇ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਲੈ ਕੇ ਪ੍ਰਭੂ, ਆਪਦੀ ਕਲੀਸਿਆ ਨੂੰ ਲੈ ਕੇ, ਇਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਪ੍ਰਭੂ ਜੀ ਤੇਰੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਹਮੇਸ਼ਾ ਇਹਨਾਂ ਦੇ ਸਿਰਾਂ 'ਤੇ ਬਣਿਆ ਰਵੇ ਪ੍ਰਭੂ, ਇਹਨਾਂ ਦੇ ਪਰਿਵਾਰਾਂ 'ਚ ਬਣਿਆ ਰਵੇ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਪ੍ਰਭੂ ਜੀ। ਕੱਲੇ ਕੱਲੇ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ, ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ। ਇਹਨਾਂ ਦੇ ਕਾਰੋਬਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਪ੍ਰਭੂ ਜੀ। ਹਰ ਇੱਕ ਨੂੰ ਤੰਦਰੁਸਤੀ ਦੇਣੀ ਮੇਰੇ ਪਿਤਾ ਪਰਮੇਸ਼ਰ ਜੀ। ਇਹ ਆਉਂਦੇ ਸ਼ਨੀਵਾਰ ਨੂੰ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ। ਆਮੀਨ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੀ, maha Abhishek ਕੀ, maha Abhishek ਕੀ ਜੈ। ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਜੈ ਜੈਕਾਰ ਹੋ ਪ੍ਰਭੂ ਜੀ।